ਮੇਰੀ ਮਜਬੂਰੀ ਜੀ, ਜਿਹੜਾ ਪੁੱਤ ਆ ਉਹ ਨਸ਼ੇ ਕਰੀ ਜਾਂਦਾ, ਨੂੰਹ ਛੱਡ ਕੇ ਬੱਚੇ ਨਿੱਕੇ ਨਿੱਕੇ ਚਲੇ ਗਈ।
ਹੂੰ
ਇਹਨਾਂ ਨੂੰ ਰੋਟੀ ਖਾਣ ਲਈ ਮੰਗ ਤੰਗ ਕੇ ਖਵਾਉਣੀ ਹੈ, ਚਾਹ ਪਾਣੀ ਪਿਆਉਣੀ।
ਹੂੰ
ਅੱਕ ਕੇ ਫਿਰ ਮੈਂ ਆਹ ਮਾੜਾ ਮੋਟਾ ਆਪਦਾ ਦੁਕਾਨਦਾਰੀ ਖੋਲ ਕੇ ਤੇ ਇਹਨਾਂ ਨੂੰ ਬੱਚਿਆਂ ਨੂੰ ਪਾਲਣ ਡਈ।
ਤੁਸੀਂ ਵੇਖ ਲਓ, ਠੰਡ ਦੇ ਵਿੱਚ ਕਹਿੰਦੇ ਨੇ ਚੱਪਲਾਂ ਪਾਈਆਂ ਵਾ ਜਾਂ ਬੱਚਿਆਂ ਦੇ ਵੇਖ ਲਓ
ਹੂੰ
ਚੱਲ ਅਜੇ
ਬੂਟ ਜਰਾਬਾਂ ਪਾਈਆਂ ਹੁੰਦੀਆਂ ਵਾ।
ਹੂੰ ਹੂੰ
ਇਹੀ ਵਿਚਾਰੀ ਇਹਨਾਂ ਨੂੰ ਬੱਚਿਆਂ ਨੂੰ ਪਾਲ ਰਹੀ ਆ ਬਸ।
ਉਹ ਜਿਹੜੀ ਤੁਹਾਡੀ ਨੂੰਹ ਆ, ਉਹ ਨਹੀਂ ਫੋਨ ਫਾਨ ਕਰਕੇ ਪੁੱਛਦੀ ਵੀ ਮੇਰੇ ਬੱਚਿਆਂ ਦਾ ਕੀ ਹਾਲ ਆ?
ਨਾ, ਨਹੀਂ ਨਹੀਂ ਨਾ, ਮਤਬਲੀ
ਨਾ ਨਾ ਨਾ, ਉਹਨੇ ਬ- ਉਹਨੇ ਕੀ ਪੁੱਛਣਾ ਜੀ, ਜਦੋਂ ਇਹਨਾਂ ਨੂੰ ਉਹਨੂੰ ਤਾਂ ਆਪਦੇ ਬੱਚਿਆਂ ਨਾਲ ਹੀ ਪਿਆਰ ਹੈ ਨਹੀਂਗਾ।
ਹਾਂ,
ਜਨਾਨੀ ਬੰਦਾ ਜਿੰਨਾ ਮਰਜ਼ੀ ਗੰਦਾ ਹੋਵੇ, ਆਪਾਂ ਇਹ ਨਹੀਂ ਕਹਿੰਦੇ, ਪਰ ਜਿਹੜੀ ਮਾਂ ਹੁੰਦੀ ਬੱਚਿਆਂ ਨੂੰ ਥੋੜਾ ਛੱਡਦੀ ਹੁੰਦੀ ਆ। ਉਹ ਮਾਂ ਨਹੀਂ ਸੀਗੀ ਉਹ।
ਬਿਲਕੁਲ ਬਿਲਕੁਲ। ਤੇ ਮੈਂ ਦੇਖ ਰਿਹਾ ਵੀ ਤੁਹਾਡੇ ਕੋਲ ਸੌਦਾ ਪੱਤਾ ਵੀ ਨਹੀਂ ਇੰਨਾ ਹੈਗਾ, ਤੇ ਸੌਦੇ ਪੱਤੇ ਦਾ ਕਿੱਦਾਂ?
ਨਾ ਸੌਦਾ ਵੇਖੋ
ਇੱਥੇ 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 ਬੋਲੋ ਤੁਸੀਂ, ਕੋਈ ਨਹੀਂ, ਬਾਅਦ ਚ ਲੈ ਲੈਂਦੇ।
ਹਾਂਜੀ, ਸੌ ਸੌਦਾ ਵੀ ਥੋੜਾ ਥੋੜਾ ਲਿਆਉਣੀ, ਕਦੀ ਕੋਈ ਦੋ ਸੌ ਤਿੰਨ ਸੌ ਦੇ ਦਿੰਦੇ ਆ ਗੱਡੀਆਂ ਗੁੱਡੀਆਂ ਵਾਲੇ ਵੀ, ਵੀ ਚੱਲ ਕੋਈ ਨੀ ਮਾਤਾ ਲੈ ਸਾਡਾ ਸੌਦਾ ਲੈ ਆ।
ਅੱਛਾ, ਕੀ ਕੀ ਬਣਾਉਂਦੇ ਹੋ?
ਅਸੀਂ ਰੋ- ਚਾਹ ਚਾਹ ਹੀ ਬਣਾਈ ਦੀ ਆ ਤੇ ਰੋਟੀ।
ਚਾਹ ਦੇ ਨਾਲ ਮੱਠੀ ਮੁੱਠੀ ਲੈ ਆਉਂਦੇ ਹਾਂ, ਤੇ ਆ ਜਾਂਦੇ ਫਿਰ ਡਰਾਈਵਰ ਪੀਣ ਪਾਣ,
ਹਾਂਜੀ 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 ਹਾਂਜੀ, ਆ ਹੀ ਜਾਂਦੇ ਆ ਵਿਚਾਰੇ ਕਿਤੇ।
ਗੁਜ਼ਾਰਾ ਗੁਜ਼ਾਰਾ ਹੋ ਜਾਂਦਾ, ਦੋ ਤਿੰਨ ਸੌ ਬਣ ਜਾਂਦਾ ਰੋਜ਼ ਦਾ।
ਹਾਂਜੀ ਹਾਂਜੀ ਹਾਂਜੀ, ਗਰੀਬਣੀ ਆ ਕਿਤੇ, ਨਾਲ ਇੱਕੋ ਕਮਰਾ ਕੁਮਰਾ ਬਣ ਜੇ ਤੇ ਮੈਂ ਆਪਦੀ ਮੇਰੀ ਮਜਬੂਰੀ ਆ।
ਹੂੰ ਅੱਛਾ ਅੱਛਾ।
ਬੜਾ ਧੰਨਵਾਦ ਹੋਊਗਾ ਜੇ ਮੇਰੇ ਨਾਲ ਬੱਚਿਆਂ ਨੂੰ ਕੋਈ ਅ- ਬਣ ਜੂ ਘਰ ਬਾਰ।
ਹੂੰ ਸਰਕਾਰ ਵੱਲੋਂ ਇੱਕ ਕਮਰੇ ਦੀ ਯੋਜਨਾ ਆਉਂਦੀ ਵੀ ਹਰ ਗਰੀਬ ਪਰਿਵਾਰ ਨੂੰ ਕਮਰਾ ਬਣਾ ਕੇ ਦਿੰਦੇ ਆ, ਉਹ ਫਾਰਮ ਭਰਿਆ ਸੀਗਾ?
ਮੈਨੂੰ ਕੋਈ ਦਿੰਦੇ ਨਹੀਂ, ਉਹ ਦਿੰਦੇ ਹੀ ਨਹੀਂ ਬਣਾ ਨਾ।
ਅੱਛਾ, ਤੁਸੀਂ ਹੁਣ ਨਵੇਂ ਸਰਪੰਚ ਬਣੇ, ਉਹਨਾਂ ਕੋਲ ਗਏ ਸੀ, ਉਹਨਾਂ ਨੂੰ ਪੁੱਛਿਆ ਜਾ ਕੇ?
ਉਹਨਾਂ ਉਹਨਾਂ ਕੋਲ ਵੀ ਜਾਂਦੇ, ਸਾਰੇ ਨੂੰ ਵੋਟਾਂ ਪਾਈ ਦੀਆਂ, ਨਹੀਂ ਉਦੋਂ ਹਾਂ ਕਹਿ ਜਾਂਦੇ ਅਸੀਂ ਪਾ ਦਾਂਗੇ, ਮੁੜ ਕੇ ਕੁਛ ਨਹੀਂ ਪਾਉਂਦੇ।
ਕੁਛ ਨਹੀਂ ਪਾ ਕੇ ਦਿੰਦੇ।
ਜੇ ਕੋਈ ਗਾਹਕ ਆਉਂਦਾ ਮਾੜੀ ਮੋਟੀ ਚਾਹ ਪੀ ਪੂ ਕੇ ਤੇ ਚੱਲ ਆਪਣਾ ਗੁਜ਼ਾਰਾ ਕਰਦੀ ਹਾਂ।
ਕਿੰਨੇ ਕੁ ਪੈਸੇ ਬਣ ਜਾਂਦੇ ਨੇ ਰੋਜ਼?
ਕੋਈ ਦੋ ਸੌ ਤਿੰਨ ਸੌ ਬਣ ਜਾਂਦਾ ਆਪਣਾ, ਉਹਦੇ ਤੇ ਗੁਜ਼ਾਰਾ ਕਰੀ ਜਾਂਦੀ।
ਅੱਛਾ, ਗੁਜ਼ਾਰਾ ਹੋ ਜਾਂਦਾ ਹੈ।
ਹਾਂਜੀ,
ਵੀਰ ਦੱਸ ਰਹੇ ਸੀ, ਕਹਿੰਦਾ ਵੀ ਜਿਹੜਾ ਤੁਹਾਡਾ ਬੇਟਾ ਉਹ ਕਈ ਵਾਰੀ ਆ ਜਾਂਦਾ ਇੱਥੇ ਦੁਕਾਨ ਤੇ।
ਆ ਜਾਂਦਾ, ਕੁੱਟ ਮਾਰ ਕੇ ਮੇਰੇ ਕੋਲ ਪੈਸੇ ਖੋਹ ਕੇ ਲੈ ਜਾਂਦਾ।
ਅੱਛਾ
ਇੱਕ ਦਿਨ ਇੱਥੇ ਮੈਂ ਚਾਹ ਥੋੜੀ ਬਹੁਤੀ ਕਿਸੇ ਤੋਂ ਇੰਨਾ ਤੋਂ ਲਿਖਾ ਲਖੂ ਲੈਣੀ, ਉਹਦੀ ਕਾਪੀ ਵੀ ਸਾੜ ਕੱਤੀ, ਆਂਦਾ ਤੇਰਾ ਮੈਂ ਇਹ ਵੀ ਨਹੀਂ ਰਹਿਣ ਦੇਣਾ, ਇਹ ਮੈਂ ਸਾੜਤਾ।
ਅੱਛਾ, ਕੰਮ ਵੀ ਨਹੀਂ ਕਰਨ ਦਿੰਦਾ।
ਕੰਮ ਵੀ ਨਹੀਂ ਕਰਨ ਦੇਣਾ।
ਤੇ ਘਰ ਘੁਰ ਹੈਗਾ ਮਾਤਾ?
ਮਾਂ ਘਰ ਨਹੀਂ ਹੈਗਾ, ਘਰ ਮਾੜਾ ਮੋਟਾ ਮੰਗ ਤੰਗ ਕੇ ਤੇ ਉਹ ਪਿੱਲਰ ਦੇ ਪਰੇ ਤੇ ਛੱਤ ਤੇ ਵੀ ਖਲੋਤਾ ਜਾ।
ਅੱਛਾ, ਕਮਰਾ ਨਹੀਂ ਹੈਗਾ, ਉਹ ਪਿੱਲਰ ਭਰੇ ਹੋਏ ਆ, ਨੀਹਾਂ ਭਰੀਆਂ ਹੋਈਆਂ ਵਾ ਤੇ ਛੱਤ ਨਹੀਂ ਹੈਗੀ।
ਹਾਂਜੀ, ਕਮਰਾ ਨਹੀਂ ਹੈਗਾ ਮੇਰੇ। ਹਾਂਜੀ ਹਾਂਜੀ, ਛੱਤ ਨਹੀਂ ਹੈ।
ਤੇ ਹੁਣ ਰਹਿੰਦੇ ਕਿੱਥੇ ਹੋ?
ਰਹਿੰਦੇ ਇੱਥੇ ਕਿਰਾਏ ਤੇ ਦਿੰਦੀ ਹਾਂ, ਪੰਜ ਹਜ਼ਾਰ ਕੁ ਰੁਪਈਆ ਕਿਰਾਇਆ ਤੇ ਤਾਂ ਰੋਟੀ ਦੇ ਗੁਜ਼ਾਰੇ ਤੋਂ ਕਰਦੀ।
ਅੱਛਾ ਅੱਛਾ ਅੱਛਾ।
ਮੈਂ ਹੁਣ ਇਹਦੇ ਕੋਲੇ ਰੋਟੀ ਖਾਣ ਆਇਆ ਸੀਗਾ, ਘੱਟੋ ਘੱਟ ਉਹ ਬਾਬੇ ਖੇਤਰਪਾਲ ਦੇ ਕੋਲੇ ਮੇਰੀ ਵਰਕਸ਼ਾਪ ਆ, ਤੇ ਮੈਂ ਇਹਨਾਂ ਕੋਲੇ ਰੋਟੀ ਖਾਣ ਆਇਆ ਸੀਗਾ।
ਹਾਂ,
ਏਡੀ ਦੂਰੋਂ ਵੀ ਹੋਰ ਵੀ ਹੈਗੇ ਹੋਟਲ ਤੇ ਆਪਾਂ ਨਹੀਂ, ਪਰ ਇਹਨਾਂ ਤੋਂ ਹੀ ਖਾਣੀ ਵੀ ਚੱਲ ਇਹਨਾਂ ਨੂੰ ਕੋਈ ਦਸ ਵੀਹ ਰੁਪਏ ਬਣਨਗੇ ਤਾਂ ਚੰਗੀ ਗੱਲ ਆ।
ਅੱਛਾ, ਬਹੁਤ ਚੰਗੀ ਗੱਲ ਆ, ਬਹੁਤ ਚੰਗੀ ਗੱਲ ਆ।
ਹਾਂਜੀ ਹਾਂਜੀ ਹਾਂ।
ਸੋ ਦੋਸਤੋ, ਭਿੱਖੀਵਿੰਡ ਸ਼ਹਿਰ ਦੇ ਵਿੱਚ ਮੌਜੂਦ ਆ ਤੇ ਇੱਥੋਂ ਦੀ ਲੰਘ ਰਿਹਾ ਸੀ ਤੇ ਇੱਕ ਬਜ਼ੁਰਗ ਮਾਤਾ ਅ, ਸਰਦੀਆਂ ਦੇ ਦਿਨਾਂ ਵਿੱਚ ਆਪਣੇ ਦੋ ਛੋਟੇ ਬੱਚਿਆਂ ਨੂੰ ਲੈ ਕੇ, ਪੋਤਰਿਆਂ ਨੂੰ ਲੈ ਕੇ ਤੇ ਇੱਥੇ ਚਾਹ ਦਾ ਕਾਰੋਬਾਰ ਕਰਦੀ ਹੈ। ਤੇ ਅੱਜ ਉਹਨਾਂ ਦੀ ਹਾਲਾਤ ਦੇਖ ਕੇ ਤੇ ਦਿਲ ਕੀਤਾ ਕਿ ਸੰਗਤ ਦੀ ਝੋਲੀ ਵਿੱਚ ਇਹ ਵੀਡੀਓ ਪਾਈ ਜਾਵੇ ਤਾਂ ਜੋ ਇਹੋ ਜਿਹੇ ਲੋੜਵੰਦ ਪਰਿਵਾਰਾਂ ਦੀ ਜਿਹੜੀ ਆ ਉਹ ਬਾਂਹ ਫੜੀ ਜਾਵੇ। ਆਪਾਂ ਸਾਰੀ ਗੱਲਬਾਤ ਮਾਤਾ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਵਡੇਰੀ ਉਮਰ ਦੇ ਵਿੱਚ ਮਾਤਾ ਜੀ ਆਪਣੇ ਦੋ ਛੋਟੇ ਛੋਟੇ ਬੱਚਿਆਂ ਨੂੰ ਲੈ ਕੇ, ਜਿਨ੍ਹਾਂ ਦਿਨਾਂ ਦੇ ਵਿੱਚ ਲੋਕ ਆਪਣੇ ਬੱਚਿਆਂ ਨੂੰ ਵਲੇਟ ਵਲੇਟ ਕੇ ਰਜਾਈਆਂ ਦੇ ਵਿੱਚ ਰੱਖਦੇ ਆ, ਗਰਮ ਕੱਪੜੇ ਪਾਉਂਦੇ ਆ, ਹੋਰ ਪਤਾ ਨਹੀਂ ਕੀ ਕੁਝ ਕਰਦੇ ਆ ਠੰਡ ਤੋਂ ਬਚਣ ਵਾਸਤੇ, ਪਰ ਇਹ ਬਜ਼ੁਰਗ ਮਾਤਾ ਆਪਣੇ ਦੋ ਛੋਟੇ ਛੋਟੇ ਪੋਤਿਆਂ ਨੂੰ ਲੈ ਕੇ ਤੇ ਇੱਥੇ ਠੰਡ ਦੇ ਦਿਨਾਂ ਵਿੱਚ ਚਾਹ ਦੀ ਦੁਕਾਨ ਚੜਾ ਲਈ ਹੈ ਤੇ ਆਪਣੀ ਕਮਾਈ ਕਰ ਰਹੀ ਹੈ। ਆਪਾਂ ਕਰਦੇ ਹਾਂ ਗੱਲਾਂ ਬਾਤਾਂ, ਜਾਣਦੇ ਪੂਰੀ ਕਹਾਣੀ। ਸੋ ਦੋਸਤੋ, ਮਾਤਾ ਜੀ ਆ ਤੇ ਇਹਨਾਂ ਦੇ ਦੋ ਅ, ਪੋਤੇ ਨੇ। ਇਹ ਮਾਤਾ ਜੀ ਦਾ ਸੈਟਅਪ ਇੱਧਰ ਨੂੰ ਤਸਵੀਰ ਕਰਕੇ ਦਿਖਾ ਦਿਓ ਕਿ ਇਹ ਛੋਟਾ ਜਿਹਾ ਕਾਊਂਟਰ ਲਾ ਕੇ ਮਾਤਾ ਇੱਥੇ ਚਾਹ ਦੀ ਦੁਕਾਨ ਕਰਦੀ ਹੈ ਤੇ ਇਹ ਭਿੱਖੀਵਿੰਡ ਮੇਨ ਅੱਡਾ ਹੈ ਤੇ ਆਉਂਦੇ ਜਾਂਦੇ ਟਰੱਕ ਡਰਾਈਵਰ ਜਾਂ ਅ, ਜਿਹੜੇ ਟੈਕਸੀ ਸਟੈਂਡ ਵਾਲੇ ਵੀਰ ਜਾਂ ਰਿਕਸ਼ਿਆਂ ਵਾਲੇ, ਉਹ ਸਾਰੇ ਤਕਰੀਬਨ ਚਾਹ ਇਹਨਾਂ ਕੋਲੋਂ ਪੀਂਦੇ। ਆਪਾਂ ਮਾਤਾ ਜੀ ਦੇ ਨਾਲ ਗੱਲਬਾਤ ਕਰਦੇ ਹਾਂ। ਮਾਤਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਇੰਨੀ ਉਮਰ ਤੁਹਾਡੀ, ਪਹਿਲਾਂ ਉਮਰ ਦੱਸੋ ਪਹਿਲਾਂ।
ਉਮਰ ਸੱਠ ਸੱਠ ਸੱਤਰ ਸਾਲ ਹੋ।
ਸੱਠ ਸੱਤਰ ਸਾਲ।
ਹਾਂਜੀ।
ਤੇ ਤੁਹਾਡਾ ਨਾਂ ਕੀ ਹੈ?
ਰਣਜੀਤ ਕੌਰ।
ਕਿਹੜਾ ਪਿੰਡ ਆ?
ਪਿੰਡ ਬਲੇਰ।
ਬਲੇਰ ਪਿੰਡ।
ਹਾਂਜੀ।
ਤੇ ਆਹ ਤੁਹਾਡੇ ਪੋਤਰੇ ਨੇ?
ਹਾਂਜੀ।
ਤੇ ਇਹ ਛੋਟੇ ਛੋਟੇ ਬੱਚਿਆਂ ਨੂੰ ਲੈ ਕੇ ਇੰਨੀ ਠੰਡ ਦੇ ਵਿੱਚ ਚਾਹ ਦਾ ਕੰਮ ਕਰ ਰਹੇ ਹੋ, ਕੀ ਐਡੀ ਮਜਬੂਰੀ?
ਮੇਰੀ ਮਜਬੂਰੀ ਜੀ, ਮੇਰੇ ਬੱਚਾ ਨਸ਼ੇ ਪੀ ਜਾਂਦਾ, ਕਰੀ ਜਾਂਦਾ, ਤੇ ਮੇਰੀ ਜਿਹੜਾ ਪੋਤੇ ਆ ਉਹ ਨਸ਼ੇ ਕਰੀ ਜਾਂਦਾ, ਨੂੰਹ ਛੱਡ ਕੇ ਬੱਚੇ ਨਿੱਕੇ ਨਿੱਕੇ ਚਲੇ ਗਈ।
ਨੇੜੇ। ਅੱਛਾ। ਹੂੰ।
ਇਹਨਾਂ ਨੂੰ ਰੋਟੀ ਖਾਣ ਲਈ ਮੰਗ ਤੰਗ ਕੇ ਖਵਾਉਣੀ ਹੈ, ਚਾਹ ਪਾਣੀ ਪਿਆਉਣੀ।
ਹੂੰ।
ਅੱਕ ਕੇ ਫਿਰ ਮੈਂ ਆਹ ਮਾੜਾ ਮੋਟਾ ਆਪਦਾ ਦੁਕਾਨਦਾਰੀ ਖੋਲ ਕੇ ਤੇ ਇਹਨਾਂ ਨੂੰ ਬੱਚਿਆਂ ਨੂੰ ਪਾਲਣ ਡਈ। ਇੰਨੀ ਮੇਰੇ ਬੱਚੇ ਦੋ ਕਾਕੇ ਇੱਕ ਗੁੱਡੀ।
ਕਿੰਨੇ ਬੱਚੇ ਹੈ ਤੁਹਾਡੇ? ਅੱਛਾ।
ਦੋਵੇਂ ਮੈਨੂੰ ਕੁਛ ਨਹੀਂ ਦਿੰਦੇ, ਅੱਗੋਂ ਬੱਚਿਆਂ ਨੂੰ ਕੁੱਟਦਾ ਮਾਰਦਾ,
ਹੂੰ। ਇਹਨਾਂ ਦਾ ਜਿਹੜਾ ਪਿਓ ਨਸ਼ਾ ਕਰਦਾ ਹੈ ਤੇ ਉਹਦੀ ਘਰ ਵਾਲੀ ਛੱਡ ਕੇ ਚਲੇ ਗਈ ਹੈ।
ਨਸ਼ਾ ਹੀ ਕਰੀ ਜਾਂਦਾ। ਹਾਂਜੀ, ਛੱਡ ਕੇ ਉਹਨੇ ਦੂਜਾ ਬੰਦਾ ਕਰ ਲਿਆ।
ਹੂੰ। ਇਨ- ਇਹਨਾਂ ਬੱਚਿਆਂ ਦੀ ਉਮਰ ਕਿੰਨੀ ਕਿੰਨੀ ਹੈ?
ਉਹਨਾਂ ਨਾਲ ਛੱਡ। ਇਹ ਬੱਚਾ ਕਾਕਾ ਦਸਾਂ ਸਾਲਾਂ ਦਾ, ਇਹ ਅੱਠਾਂ ਸਾਲਾਂ ਦੀ।
ਅੱਛਾ। ਇਹ ਪੜ੍ਹਨ ਨਹੀਂ ਜਾਂਦੇ ਫਿਰ?
ਇਹ ਮੈਂ ਆ ਇਹਨੂੰ ਪੱਟੀ ਪੁੱਟੀ ਪਾਇਆ ਹੋਸਟਲ ਦੇ ਵਿੱਚ, ਫ੍ਰੀ ਪੜ੍ਹਾਈ ਕਰਨ ਦਾ ਆ, ਸਰਕਾਰੀ ਸਕੂਲੇ ਜਾਂਦੀ ਪੱਟੀ
ਅੱਛਾ। ਹਾਂ ਹਾਂ, ਉਧਰਲੇ ਬੰਨੇ ਆ ਜਾ ਪੁੱਤ, ਉਧਰਲੇ ਪਾਸੇ, ਇਧਰਲੇ ਪਾਸੇ ਆ ਜਾ। ਅੱਛਾ, ਪੱਟੀ ਜਾਂਦੇ ਪੜ੍ਹਨਾ।
ਪੱਟੀ ਜਾਂਦੀ ਆ ਹੋਸਟ ਉੱਥੇ ਜਾਂਦੀ ਬਲੇਰ।
ਅੱਛਾ ਅੱਛਾ। ਤੇ ਇਹਦੀ ਪੜ੍ਹਾਈ ਦਾ ਖਰਚਾ ਕੌਣ ਕਰ ਰਿਹਾ ਹੈ?
ਪੜ੍ਹਾਈ ਦਾ ਮੈਂ ਹੀ ਮਾੜਾ ਮੋਟਾ ਸਰਕਾਰੀ ਦਿੰਨੀ।
ਅੱਛਾ, ਤੇ ਇਹ ਜਿਹੜਾ ਬੱਚਾ ਤੁਸੀਂ ਹੋਸਟਲ 'ਚ ਕਹਿ ਰਹੇ ਹੋ,
ਇਹ ਪ੍ਰਾਈਵੇਟ, ਇਹ ਦੂਜਾ ਹੀ ਆ, ਇਹ ਆਪਣੇ ਸਰਕਾਰੀ।
ਇਹ ਸਰਕਾਰੀ ਆ?
ਹਾਂਜੀ ਹਾਂਜੀ।
ਅੱਛਾ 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 ਅੱਛਾ। ਤੇ ਬੱਚੇ ਫ੍ਰੀ ਪੜ੍ਹ।
ਐਗਦੀ ਸਾਨੂੰ ਮੈਨੂੰ ਕਿਸੇ ਦੱਸਿਆ ਵੀ ਉੱਥੇ ਬੱਚਾ ਪੜ੍ਹਨਾ ਪਾ ਦਿਓ, ਉੱਥੇ ਪੜਾ ਫ੍ਰੀ ਪੜ੍ਹਾਈ ਹੈ, ਕਚਹਿਰੀਆਂ ਲਾਗੇ ਪੜ੍ਹ।
ਹੂੰ ਹੂੰ। ਤੇ ਦੋ ਬੇਟੇ ਸੀ ਤੁਹਾਡੇ?
ਹਾਂਜੀ।
ਕਿਹੜਾ ਨਸ਼ਾ ਕਰਦਾ ਮੁੰਡਾ?
ਮੁੰਡਾ ਵੱਡਾ ਨਸ਼ੇ ਕਰਦਾ, ਸਮਾਇਆ ਸਮਾਨ ਸਮੂਨ ਲਾਉਂਦਾ।
ਇਹਨਾਂ ਦਾ ਜਿਹੜਾ ਪਿਓ ਸੀਗਾ ਤੇ ਇਹਨਾਂ ਦੀ ਮਾਂ ਛੱਡ ਕੇ ਚਲੇ ਗਈ ਇਸੇ ਕਾਰਨ।
ਹਾਂਜੀ। ਮਾਂ ਛੱਡ ਕੇ ਚਲ ਗਈ। ਹਾਂਜੀ।
ਤੇ ਘਰ ਘੁਰ ਹੈਗਾ ਮਾਤਾ?
ਮਾਂ ਘਰ ਨਹੀਂ ਹੈਗਾ, ਘਰ ਮਾੜਾ ਮੋਟਾ ਮੰਗ ਤੰਗ ਕੇ ਤੇ ਉਹ ਪਿੱਲਰ ਦੇ ਪਰੇ ਤੇ ਛੱਤ ਤੇ ਵੀ ਖਲੋਤਾ ਜਾ ਕੇ।
ਅੱਛਾ।
ਹਾਂਜੀ, ਕਮਰਾ ਨਹੀਂ ਹੈਗਾ ਮੇਰੇ।
ਕਮਰਾ ਨਹੀਂ ਹੈਗਾ, ਉਹ ਪਿੱਲਰ ਭਰੇ ਹੋਏ ਆ, ਨੀਹਾਂ ਭਰੀਆਂ ਹੋਈਆਂ ਵਾ ਤੇ ਛੱਤ ਨਹੀਂ ਹੈਗੀ।
ਹਾਂਜੀ। ਹਾਂਜੀ। ਛੱਤ ਨਹੀਂ ਹੈ।
ਤੇ ਹੁਣ ਰਹਿੰਦੇ ਕਿੱਥੇ ਹੋ?
ਰਹਿੰਦੇ ਇੱਥੇ ਕਿਰਾਏ ਤੇ ਦਿੰਦੀ ਹਾਂ, ਪੰਜ ਹਜ਼ਾਰ ਕੁ ਰੁਪਈਆ ਕਿਰਾਇਆ ਤੇ ਤਾਂ ਰੋਟੀ ਦੇ ਗੁਜ਼ਾਰੇ ਤੋਂ ਕਰਦੀ।
ਅੱਛਾ ਅੱਛਾ ਅੱਛਾ।
ਹਾਂਜੀ।
ਤੇ ਇੰਨੀ ਉਮਰ ਦੇ ਵਿੱਚ ਤੁਸੀਂ ਕੰਮ ਕਰ ਰਹੇ ਹੋ, ਫਿਰ ਅ, ਰੋਸ ਨਹੀਂ ਆਉਂਦਾ ਵੀ ਮੈਂ ਵੀ ਕਿਤੇ ਆਪਣੇ ਪ-
ਰੋਜ਼ ਆਉਂਦਾ, ਸਵੇਰੇ ਛੇ ਵਜੇ ਆ ਕੇ ਤੇ ਕੰਬਦੀ ਕੰਬਦੀ ਆ ਕੇ ਇੱਥੇ ਦੁਕਾਨ ਲਾਉਣੀ ਆ।
ਹੂੰ
ਠੰਡ 'ਚ ਧੁੰਦ 'ਚ ਐ ਖੜੀ ਰਹਿਨੀ ਆ।
ਹੂੰ
ਜੇ ਕੋਈ ਗਾਹਕ ਆਉਂਦਾ, ਮਾੜੀ ਮੋਟੀ ਚਾਹ ਪੀ ਪੂ ਕੇ ਤੇ ਚੱਲ ਆਪਣਾ ਗੁਜ਼ਾਰਾ ਕਰਦੀ ਆ।
ਕਿੰਨੇ ਕੁ ਪੈਸੇ ਬਣ ਜਾਂਦੇ ਨੇ ਰੋਜ਼?
ਕੋਈ ਦੋ ਸੌ ਤਿੰਨ ਸੌ ਬਣ ਜਾਂਦਾ ਆਪਣਾ, ਉਹਦੇ ਤੇ ਗੁਜ਼ਾਰਾ ਕਰੀ ਜਾਂਦਾ।
ਅੱਛਾ, ਗੁਜ਼ਾਰਾ ਹੋ ਜਾਂਦਾ ਹੈ।
ਹਾਂਜੀ।
ਤਾਂ ਵੀਰ ਦੱਸ ਰਹੇ ਸੀ, ਕਹਿੰਦਾ ਵੀ ਜਿਹੜਾ ਤੁਹਾਡਾ ਬੇਟਾ ਉਹ ਕਈ ਵਾਰੀ ਆ ਜਾਂਦਾ ਇੱਥੇ ਦੁਕਾਨ ਤੇ।
ਆ ਜਾਂਦਾ, ਕੁੱਟ ਮਾਰ ਕੇ ਮੇਰੇ ਕੋਲ ਪੈਸੇ ਖੋਹ ਕੇ ਲੈ ਜਾਂਦਾ।
ਅੱਛਾ।
ਇੱਕ ਦਿਨ ਇੱਥੇ ਮੈਂ ਚਾਹ ਥੋੜੀ ਬਹੁਤੀ ਕਿਸੇ ਤੋਂ ਇੰਨਾ ਤੋਂ ਲਿਖਾ ਲਖੂ ਲੈਣੀ, ਉਹਦੀ ਕਾਪੀ ਵੀ ਸਾੜ ਕੱਤੀ, ਆਂਦਾ ਤੇਰਾ ਮੈਂ ਇਹ ਵੀ ਨਹੀਂ ਰਹਿਣ ਦੇਣਾ, ਇਹ ਮੈਂ ਸਾੜਤਾ।
ਅੱਛਾ, ਕੰਮ ਵੀ ਨਹੀਂ ਕਰਨ ਦਿੰਦਾ ਤੇ ਆਪ ਕੁਛ ਨਹੀਂ ਕਰਦਾ, ਆਉਂਦਾ ਤੇ ਪੈਸੇ ਖੋ ਕੇ ਲੈ ਜਾਂਦਾ।
ਕੰਮ ਵੀ ਨਹੀਂ ਕਰਨ ਦਿੰਦਾ। ਨਾ, ਖੋਹ ਕੇ ਲੈ ਜਾਂਦਾ।
ਅੱਛਾ ਅੱਛਾ ਅੱਛਾ। ਹੁਣ ਕ- ਗੁਜ਼ਾਰਾ ਫਿਰ ਵਧੀਆ ਚੱਲ ਰਿਹਾ ਗੁਜ਼ਾਰਾ ਤੁਹਾਡਾ?
ਹੁਣ ਮਾੜਾ ਮੋਟੀ ਆ ਤੋਂ ਰੋਟੀ ਪਾਣੀ ਨਿਆਣਿਆਂ ਨੂੰ ਮੰਗ ਤੰਗ ਕੇ ਕੱਪੜੇ ਪਾਉਣੀ ਆ।
ਹੂੰ
ਕੱਲ ਵੀ ਕੋਈ ਕੱਪੜੇ ਤੋੜਾ ਭਰ ਕੇ ਦੇ ਕੇ ਗਿਆ, ਨਿਆਣਿਆਂ ਨੂੰ ਮੰਗ ਕੇ ਪਾਉਣੀ।
ਹੂੰ ਤੇ ਮੈਂ ਦੇਖ ਰਿਹਾ ਵੀ ਤੁਹਾਡੇ ਕੋਲ ਸੌਦਾ ਪੱਤਾ ਵੀ ਨਹੀਂ ਇੰਨਾ ਹੈਗਾ, ਤੇ ਸੌਦੇ ਪੱਤੇ ਦਾ ਕਿੱਦਾਂ?
ਨਾ ਸੌਦਾ ਵੇਖੋ ਲਵੇ।
ਇੱਥੇ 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 ਬੋਲੋ ਤੁਸੀਂ, ਕੋਈ ਨਹੀਂ, ਬਾਅਦ ਚ ਲੈ ਲੈਂਦੇ।
ਹਾਂਜੀ, ਸੌ ਸੌਦਾ ਵੀ ਥੋੜਾ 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 ਲਿਆਉਂਦੀ, ਕਦੀ ਕੋਈ ਦੋ ਸੌ ਤਿੰਨ ਸੌ ਦੇ ਦਿੰਦੇ ਆ ਗੱਡੀਆਂ ਗੁੱਡੀਆਂ ਵਾਲੇ ਵੀ, ਵੀ ਚੱਲ ਕੋਈ ਨੀ ਮਾਤਾ ਲੈ ਸਾਡਾ ਸੌਦਾ ਲੈ ਆ।
ਅੱਛਾ, ਕੀ ਕੀ ਬਣਾਉਂਦੇ ਹੋ?
ਅਸੀਂ ਰੋ- ਚਾਹ ਚਾਹ ਹੀ ਬਣਾਈ ਦੀ ਆ ਤੇ ਰੋਟੀ।
ਚਾਹ ਦੇ ਨਾਲ ਮੱਠੀ ਮੁੱਠੀ ਲੈ ਆਉਂਦੇ ਹਾਂ, ਤੇ ਆ ਜਾਂਦੇ ਫਿਰ ਡਰਾਈਵਰ ਪੀਣ ਪਾਣ,
ਹਾਂਜੀ ਹਾਂਜੀ ਹਾਂਜੀ। ਹਾਂਜੀ, ਆ ਹੀ ਜਾਂਦੇ ਆ ਤੇ ਵਿਚਾਰੇ ਕਿਤੇ।
ਗੁਜ਼ਾਰਾ ਗੁਜ਼ਾਰਾ ਹੋ ਜਾਂਦਾ, ਦੋ ਤਿੰਨ ਸੌ ਬਣ ਜਾਂਦਾ ਰੋਜ਼ ਦਾ।
ਹਾਂਜੀ ਹਾਂਜੀ। ਹਾਂਜੀ।
ਹੁਣ ਤੁਹਾਨੂੰ ਮੁਸ਼ਕਲ ਕੀ ਹੈ?
ਮੁਸ਼ਕਲ ਮੇਰਾ ਘਰ ਨਹੀਂ ਹੈਗਾ, ਬਣਿਆ ਨਹੀਂ ਹੈ।
ਹੂੰ ਜਗ੍ਹਾ ਹੈਗੀ ਤੁਹਾਡੀ?
ਮੈਂ ਇਸ ਤਰ੍ਹਾਂ ਹੀ ਹੁਣ ਗੁਜ਼ਾਰਾ ਕਰਨ ਡਈ ਇਹਨਾਂ ਨੂੰ। ਜਗ੍ਹਾ ਪਈ ਹੈ।
ਜਗ੍ਹਾ ਹੈਗੀ ਤੇ ਉਹਦੇ ਵਿੱਚ ਜਿਹੜਾ ਨੀਹਾਂ ਭਰੀਆਂ ਹੋਈਆਂ, ਕਮਰਾ ਨਹੀਂ ਬਣਿਆ।
ਹਾਂਜੀ। ਕਮਰਾ ਨਹੀਂ ਬਣਿਆ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ, ਮੈਨੂੰ ਗਰੀਬਣੀ ਆ, ਕਿਤੇ ਨਾਲ ਇੱਕੋ ਕਮਰਾ ਕੁਮਰਾ ਬਣ ਜੇ ਤੇ ਮੈਂ ਆਪਦੀ ਮੇਰੀ ਮਜਬੂਰੀ ਹੈ।
ਹੂੰ ਅੱਛਾ ਅੱਛਾ।
ਬੜਾ ਧੰਨਵਾਦ ਹੋਊਗਾ ਜੇ ਮੇਰੇ ਨਾਲ ਬੱਚਿਆਂ ਨੂੰ ਕੋਈ ਅ- ਬਣ ਜੂ ਘਰ ਬਾਰ।
ਹੂੰ ਸਰਕਾਰ ਵੱਲੋਂ ਇੱਕ ਕਮਰੇ ਦੀ ਯੋਜਨਾ ਆਉਂਦੀ ਵੀ ਹਰ ਗਰੀਬ ਪਰਿਵਾਰ ਨੂੰ ਕਮਰਾ ਬਣਾ ਕੇ ਦਿੰਦੇ ਆ, ਉਹ ਫਾਰਮ ਭਰਿਆ ਸੀਗਾ?
ਮੈਨੂੰ ਕੋਈ ਦਿੰ- ਨਹੀਂ, ਉਹ ਦਿੰਦੇ ਹੀ ਨਹੀਂ ਬਣਾ ਨਾ।
ਅੱਛਾ, ਤੁਸੀਂ ਹੁਣ ਨਵੇਂ ਸਰਪੰਚ ਬਣੇ, ਉਹਨਾਂ ਕੋਲ ਗਏ ਸੀ, ਉਹਨਾਂ ਨੂੰ ਪੁੱਛਿਆ ਜਾ ਕੇ?
ਉਹਨਾਂ ਉਹਨਾਂ ਕੋਲ ਵੀ ਜਾਂਦੇ, ਸਾਰੇ ਇੱਕ ਨੂੰ ਵੋਟਾਂ ਪਾਈ ਦੀਆਂ, ਨਹੀਂ ਉਦੋਂ ਹਾਂ ਕਹਿ ਜਾਂਦੇ ਅਸੀਂ ਪਾ ਦਾਂਗੇ, ਮੁੜ ਕੇ ਕੁਛ ਨਹੀਂ ਪਾਉਂਦੇ।
ਕੁਛ ਨਹੀਂ ਪਾ ਕੇ ਦਿੰਦੇ। ਹੁਣ ਕਮਰਾ ਹੈ ਨਹੀਂ ਤੁਹਾਡੇ ਕੋਲ?
ਹੈ ਨਹੀਂ, ਹੈ ਨਹੀਂ।
ਕੋਈ ਮੋਬਾਈਲ ਨੰਬਰ ਹੈਗਾ ਤੁਹਾਡੇ ਕੋਲ?
ਮੋਬਾਈਲ ਨੰਬਰ ਹੈਗਾ।
ਮੋਬਾਈਲ ਨੰਬਰ ਬੋਲ ਦਿਓ ਆਪਣਾ।
ਮੋਬਾਈਲ ਨੰਬਰ ਮੈਨੂੰ ਯਾਦ ਨਹੀਂ ਹੈ ਜੀ।
ਅੱਛਾ, ਚਲੋ ਆਪਾਂ ਮੋਬਾਈਲ ਨੰਬਰ ਮਾਤਾ ਦਾ ਲੈ ਕੇ ਤੇ ਆਪਾਂ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਆ ਉਹਦੇ ਵਿੱਚ ਚਲਾ ਦਿਆਂਗੇ ਸਕਰੀਨ ਦੇ ਉੱਪਰ। ਤੇ ਯਾਰ ਇਹੋ ਜਿਹੇ ਪਰਿਵਾਰਾਂ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਆ। ਆਪਾਂ ਅ, ਸੜਕਾਂ ਤੇ ਲੰਗਰ ਲਾ ਦਿੰਨੇ, ਕਿੱਡੇ ਕਿੱਡੇ ਵੱਡੇ ਲੰਗਰ ਲਾਉਂਦੇ ਆ, ਤੇ ਉੱਥੇ ਆਪਾਂ ਅ, ਇੱਕ ਹੁੰਦਾ ਵਾ ਵੀ ਜਿਹੜਾ ਵਿਚਾਰਾ ਵੱਡੀ ਗੱਡੀ ਵਾਲਾ ਉਹਦੇ ਅੱਗੇ ਮੂਹਰੇ ਹੋ ਕੇ ਕਹਿੰਦੇ ਭਾਈ ਲੰਗਰ ਛਕ ਕੇ ਜਾ, ਜਿਹੜਾ ਵੱਡੀ ਗੱਡੀ ਲੈ ਕੇ ਆਇਆ ਉਹ ਭੁੱਖਾ ਨਹੀਂ ਕਰਵਾਇਆ ਹੁੰਦਾ। ਲੋੜ ਤਾਂ ਇੱਥੇ ਸੀਗੀ, ਤੁਸੀਂ ਦੇਖੋ ਇਹ ਪਰਿਵਾਰ, ਛੋਟੇ ਛੋਟੇ ਬੱਚੇ ਨੇ, ਕਿੰਨੀ ਠੰਡ ਪੈ ਰਹੀ ਆ। ਇੰਨੀ ਠੰਡ ਦੇ ਵਿੱਚ ਲੋਕ ਆਪਣੇ ਬੱਚਿਆਂ ਨੂੰ ਵਲੇਟ ਵਲੇਟ ਕੇ ਰੱਖਦੇ ਆ, ਪਰ ਇਹ ਬਜ਼ੁਰਗ ਮਾਤਾ ਵਿਚਾਰੀ ਆਪਣੀ ਕਮਾਈ ਕਰ ਰਹੀ ਹੈ ਤੇ ਕਮਰਾ ਵੀ ਹੈ ਨਹੀਂ। ਉਹ ਆਪਾਂ ਕੋਸ਼ਿਸ਼ ਕਰਦੇ ਆ ਵੀ ਤਸਵੀਰ ਜਿਹੜੀ ਉਹ ਕਮਰੇ ਦੀ ਉਹ ਵੀ ਤੁਹਾਨੂੰ ਤੁਹਾਡੀ ਸਕਰੀਨ ਤੇ ਚਲਾ ਦਿੰਦੇ ਆ। ਆ ਕਮਰੇ ਦੇ ਹਾਲਾਤ ਜਿਹੜੇ ਆ ਉਹ ਵੀ ਜ਼ਰੂਰ ਇੱਕ ਵਾਰੀ ਦੇਖ ਲੈਣਾ ਤੇ ਇਸ ਮਾਤਾ ਦੀ ਜ਼ਰੂਰ ਕੋਈ ਨਾ ਕੋਈ ਮਦਦ ਜਿਹੜੀ ਹੈ ਕੀਤੀ ਜਾ। ਮੈਂ ਇਹ ਕਹਾਂਗਾ ਕਿ ਸਾਡੇ ਦਾਨੀ ਵੀਰ ਬਹੁਤ ਬੈਠੇ ਨੇ ਜਿਹੜੇ ਵੱਡੇ ਵੱਡੇ ਸਮਾਜ ਸੇਵੀ ਬੈਠੇ ਨੇ, ਜਿਹੜੇ ਲੱਖਾਂ ਦੇ ਕਾਰੋਬਾਰ, ਕਰੋੜਾਂ ਦੇ ਕਾਰੋਬਾਰ ਕਰਦੇ ਨੇ ਤੇ ਦਾਨ ਪੁੰਨ ਵੀ ਕਰਦੇ ਨੇ। ਇਹੋ ਜਿਹੇ ਪਰਿਵਾਰਾਂ ਨੂੰ ਲੱਭ ਕੇ ਤਾਂ ਉਹਨਾਂ ਦੀ ਮਦਦ ਯਾਰ ਜ਼ਰੂਰ ਕਰਿਆ ਕਰੋ। ਵੇਖੋ ਛੋਟੇ ਛੋਟੇ ਬੱਚੇ ਆ, ਇਹ ਮਾਸੂਮ ਜਿਹਾ ਬੱਚਾ ਦੇਖੋ, ਤੇ ਇਹੋ ਜਿਹੇ ਬੱਚਿਆਂ ਦੀ ਮਦਦ ਵਾਸਤੇ ਵੀ ਇਹਨਾਂ ਦੇ ਸਿਰ ਤੇ ਵੀ ਛੱਤ ਜਿਹੜੀ ਆ ਹੋਣੀ ਚਾਹੀਦੀ ਚਾਹੀਦੀ ਹੈ। ਕੁਝ ਵੀਰ ਡਰਾਈਵਰ ਖੜੇ ਨੇ। ਬਾਈ ਜੀ, ਕਿਵੇਂ ਇਸ ਪਰਿਵਾਰ ਦੀ ਹਾਲਾਤ ਤੁਸੀਂ ਦੇਖਦੇ ਹੋ ਰੋਜ਼?
ਬਹੁਤ ਮਾੜੇ ਆ ਜੀ ਵਿਚਾਰੇ, ਇੰਨੇ ਮਾੜੇ ਆ ਇਹ, ਆਪ ਹੁਣ ਕਿਰਾਏ ਤੇ ਰਹਿ ਰਹੇ ਆ ਇਹ।
ਹੂੰ ਹੂੰ ਜਿਵੇਂ ਉਹ ਇਹ ਕਹਿੰਦੀ ਵੀ ਮੇਰਾ ਬ- ਪੁੱਤ ਜਿਹੜਾ ਇਹਦਾ ਬੇਟਾ ਉਹ ਨਸ਼ੇੜੀ ਆ ਤੇ ਉਹ ਆਉਂਦਾ ਇੱਥੇ ਪੈਸੇ ਪੂਸੇ ਖੋਹ ਕੇ ਲੈ ਜਾਂਦਾ।
ਹਾਂ, ਤੇ ਹਾਂਜੀ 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 ਉਹ ਬਹੁਤ ਮਾੜਾ ਬੰਦਾ ਵਾ ਤੇ ਟੀਕੇ ਟੂਕੇ ਵੀ ਲਾਉਂਦਾ ਬਹੁਤ ਜ਼ਿਆਦਾ ਉਹ। ਬ- ਇਹ ਬੱਚੇ ਉਹਦੇ ਹੀ ਆ ਇਹ, ਘਰ ਵਾਲੀ ਵੀ ਉਹਦੀ ਛੱਡ ਕੇ ਚਲੀ ਗਈ ਇਹਨਾਂ ਨੂੰ।
ਹੂੰ ਇਹ ਬੱਚੇ ਉਹਦੇ ਆ। ਹੂੰ
ਤੇ ਹੁਣ ਨਸ਼ੇ ਤੇ ਆ ਬਸ, ਕੰਮ ਕੋਈ ਨਹੀਂ ਕਰਦੇ ਇੱਥੇ। ਜਦੋਂ ਆ ਗਏ ਕਿਤੇ ਆਹ ਖਾ ਲਿਆ, ਕਦੇ ਉਹ ਕੱਢ ਲਿਆ, ਕਦੇ ਆਹ ਕਰ ਲਿਆ, ਬਸ ਇਹੋ ਜਿਹਾ ਕੁਛ ਹੀ ਕਰਦੇ ਆ।
ਹੂੰ ਵਾਕਿਆ ਹੀ ਲੋੜਵੰਦ ਪਰਿਵਾਰ ਹੈ ਜੀ।
ਇਹਦਾ ਪੂਰਾ ਜ਼ਿਆਦੇ ਇਹਦਾ ਵਿਚਾਰੀ ਅੱਕ ਕੇ ਇਹਨੇ ਕੰਮ ਚਲਾਇਆ ਵਾ, ਕੀਤਾ ਵਾ ਵੀ ਮੈਂ ਕਮਾ
ਹਾਂ।
ਉਹ ਵੀ ਮੰਗ ਕੇ
ਕੇ ਖਾਣਾ ਵਾ।
ਹੂੰ
ਮੰਗ ਕੇ ਕਿਸੇ ਕੋਲ ਪੰਜ ਸੌ ਰੁਪਇਆ ਤੇ ਵੇਚ ਕੇ ਲਾ।
ਹਾਂ, ਪੈਸੇ ਕੋਈ ਲਾ ਲੋਕਾਂ ਨੇ ਇਹਦੀ ਬਹੁਤ ਮਦਦ ਕੀਤੀ ਆ। ਮੈਂ ਹੁਣ ਇਹਦੇ ਕੋਲੇ ਰੋਟੀ ਖਾਣ ਆਇਆ ਸੀਗਾ, ਘੱਟੋ ਘੱਟ ਉਹ ਬਾਬੇ ਖੇਤਰਪਾਲ ਦੇ ਕੋਲੇ ਮੇਰੀ ਵਰਕਸ਼ਾਪ ਆ, ਤੇ ਮੈਂ ਇਹਨਾਂ ਕੋਲੇ ਰੋਟੀ ਖਾਣ ਆਇਆ ਸੀਗਾ ਏਡੀ ਦੂਰੋਂ ਵੀ।
ਹਾਂ,
ਹੋਰ ਵੀ ਹੈਗੇ ਹੋਟਲ ਤੇ ਆਪਾਂ ਨਹੀਂ, ਪਰ ਇਹਨਾਂ ਤੋਂ ਹੀ ਖਾਣੀ ਵੀ ਚੱਲ ਇਹਨਾਂ ਨੂੰ ਕੋਈ ਦਸ ਵੀਹ ਰੁਪਏ ਬਣਨਗੇ ਤਾਂ ਚੰਗੀ ਗੱਲ ਆ।
ਅੱਛਾ, ਬਹੁਤ ਚੰਗੀ ਗੱਲ ਆ, ਬਹੁਤ ਚੰਗੀ ਗੱਲ ਆ।
ਹਾਂਜੀ ਹਾਂਜੀ ਹਾਂ,
ਬਾਈ ਜੀ, ਕਿਵੇਂ ਆ ਜੀ ਤੁਸੀਂ ਅ, ਅ, ਇੱਥੇ ਰਹਿੰਦੇ ਹੋ ਚੌਵੀ ਘੰਟੇ, ਮਾਤਾ ਜੀ ਦੇ ਹਾਲਾਤ ਫਿਰ?
ਅਸੀਂ ਭਾਈ ਇੱਥੇ ਰਹਿੰਦੇ ਆ, ਇਹਦੇ ਕੋਲੋਂ ਚਾਹ ਪੀਦੀ ਆ।
ਹੂੰ
ਦੋ ਤਿੰਨ ਸੌ ਰੁਪਈਆ ਵਿਚਾਰੀ ਨੂੰ ਬਣਦਾ, ਉਹਦੇ ਤੇ ਗੁਜ਼ਾਰਾ ਕਰਦੇ ਆ।
ਹੂੰ ਹੂੰ
ਮੁੰਡਾ ਸਮੈਕ ਸਮੂਕ ਪੀਂਦਾ ਤੇ ਉਹ ਪੀ ਕੇ ਕਈ ਵਾਰ ਇੱਥੋਂ ਪੈਸੇ ਵੀ ਕੱਢ ਕੇ ਲੈ ਜਾਂਦਾ ਇਹਦੇ।
ਹੂੰ ਹੂੰ
ਤੇ ਇਹਨੂੰ ਬਥੇਰਾ ਆਖੀਦਾ ਵੀ ਇਹਨੂੰ ਡੱਕੋ, ਉਹ ਨਹੀਂ ਹਟਦਾ, ਪੈਸੇ ਪੂਸੇ ਖੋਹ ਕੇ ਲੈ ਜਾਂਦਾ ਨਾ।
ਮਾੜਾ ਹਾਲ ਹੀ ਆ ਜੀ, ਕਹਿਣ ਦਾ ਮਤਲਬ ਬਹੁਤ ਮਾੜਾ ਹਾਲ ਆ ਵਿਚਾਰੀ ਦਾ।
ਹੂੰ
ਤੇ ਹੁਣ ਬਸ ਟਾਈਮ ਮਸਾਂ ਆ। ਹੁਣ ਜਵਾਕ ਤੁਸੀਂ ਆਪੇ ਵੇਖ ਲਓ, ਕਿੱਥੇ ਇਹਦੀ ਮਾਂ ਨੇ ਪੜ੍ਹਾਉਣੇ ਸੀ, ਲਿਖਾਉਣੇ ਸੀ, ਇਹਨੇ ਫੇਰ ਵੀ ਬੱਚਾ ਕਿਵੇਂ ਨਾ ਕਿਵੇਂ ਉਹ ਪੜ੍ਹਨ ਲਾਇਆ ਵਾ, ਤੇ ਮਾਂ ਇਹਨਾਂ ਦੀ ਛੱਡ ਕੇ ਚਲੀ ਗਈ ਇਹਨਾਂ ਨੂੰ।
ਹੂੰ ਹੂੰ
ਹੁਣ ਤੁਸੀਂ ਵੇਖ ਲਓ ਠੰਡ ਦੇ ਵਿੱਚ ਇਹਨਾਂ ਨੇ ਚੱਪਲਾਂ ਪਾਈਆਂ ਵਾ, ਜਾਂ ਬੱਚਿਆਂ ਦੇ ਵੇਖ ਲਓ
ਹੂੰ ਹੂੰ
ਚੱਲ ਅਜੇ ਪਏ ਬੂਟ ਫੜ ਕੇ।
ਬੂਟ ਜਰਾਬਾਂ ਪਾਈਆਂ ਹੁੰਦੀਆਂ ਵਾ।
ਹੂੰ ਹੂੰ
ਇਹੀ ਵਿਚਾਰੀ ਇਹਨਾਂ ਨੂੰ ਬੱਚਿਆਂ ਨੂੰ ਪਾਲ ਰਹੀ ਆ ਬਸ ਹੁਣ ਇਹਦੇ।
ਹੂੰ ਅੱਛਾ ਮਾਤਾ ਜੀ, ਉਹ ਜਿਹੜੀ ਤੁਹਾਡੀ ਨੂੰਹ ਆ, ਅੱਗੇ ਆ ਜਾਓ ਥੋੜੇ ਜਿਹੇ, ਉਹ ਜਿਹੜੀ ਤੁਹਾਡੀ ਨੂੰਹ ਆ ਉਹ ਨਹੀਂ ਫੋਨ ਫਾਨ ਕਰਕੇ ਪੁੱਛਦੀ ਵੀ ਮੇਰੇ ਬੱਚਿਆਂ ਦਾ
ਹੂੰ
ਨਾ ਨਹੀਂ ਨਹੀਂ ਨਾ,
ਕੀ ਹਾਲ ਆ?
ਨਾ ਨਾ ਨਾ, ਉਹਨੇ ਬ- ਉਹਨੇ ਕੀ ਪੁੱਛਣਾ ਜੀ, ਜਦੋਂ ਇਹਨਾਂ ਨੂੰ ਉਹਨੂੰ ਤਾਂ ਆਪਦੇ ਬੱਚਿਆਂ ਨਾਲ ਹੀ ਪਿਆਰ ਹੈ ਨਹੀਂਗਾ।
ਮਤਬਲੀ।
ਹਾਂ।
ਜਨਾਨੀ ਬੰਦਾ ਜਿੰਨਾ ਮਰਜ਼ੀ ਗੰਦਾ ਹੋਵੇ, ਆਪਾਂ ਇਹ ਨਹੀਂ ਕਹਿੰਦੇ, ਪਰ ਜਿਹੜੀ ਮਾਂ ਹੁੰਦੀ ਬੱਚਿਆਂ ਨੂੰ ਥੋੜਾ ਛੱਡਦੀ ਹੁੰਦੀ ਆ।
ਹੂੰ ਹੂੰ
ਉਹ ਮਾਂ ਨਹੀਂ ਸੀਗੀ ਉਹ।
ਬਿਲਕੁਲ ਬਿਲਕੁਲ। ਹੂੰ ਸੋ ਦੋਸਤੋ, ਆਪਾਂ ਪਹਿਲਾਂ ਵੀ ਕਿਹਾ ਵਾ ਕਿ ਮਾਤਾ ਜੀ ਦਾ ਆਪਾਂ ਮੋਬਾਈਲ ਨੰਬਰ ਜਿਹੜਾ ਉਹ ਸਕਰੀਨ ਦੇ ਉੱਪਰ ਚਲਾ ਦਿਆਂਗੇ ਤੇ ਜ਼ਰੂਰ ਇਸ ਮਾਤਾ ਦੀ ਜਿਹੜੀ ਆ ਉਹ ਬਾਂਹ ਫੜੀ ਜਾਵੇ।
ਹਾਂ।
ਘੱਟੋ ਘੱਟ ਇਹਨੂੰ ਯਾਰ ਇੱਕ ਕਮਰਾ ਤੇ ਬਣਾ ਦਈਏ ਨਾ, ਜੇ ਇੰਨੀ ਠੰਡ ਦੇ ਵਿੱਚ ਵਿਚਾਰੀ ਗੁਜ਼ਾਰਾ ਕਰ ਰਹੀ ਹੈ। ਤੇ ਇੱਥੇ ਵੀ ਸੈਟਅਪ ਜਿਹੜਾ ਲੱਗਾ, ਪੱਲੀਆਂ ਪਾਈਆਂ ਹੋਈਆਂ ਤੁਸੀਂ ਵੇਖ ਸਕਦੇ ਹੋ, ਵੀ ਕੋਈ ਦੁਕਾਨ ਤਾਂ ਨਹੀਂ ਆਪਣੀ। ਚਲੋ ਅੱਡੇ ਦੇ ਵਿੱਚ ਇਹ ਸਾਰੇ ਡਰਾਈਵਰ ਵੀਰਾਂ ਦਾ ਸਹਾਰਾ ਹੈ, ਕਿਉਂਕਿ ਇੱਥੇ ਇੱਕ ਟੈਕਸੀ ਸਟੈਂਡ ਹੈ, ਰਿਕਸ਼ਾ ਸਟੈਂਡ ਹੈ ਤੇ ਅ, ਦੂਜੇ ਆਪਣਾ ਬੱਸਾਂ ਵਾਲਾ ਅੱਡਾ ਜਿਹੜਾ ਉਹ ਪਿਛਲੇ ਪਾਸੇ ਆ, ਤੇ ਇੱਥੇ ਇਹਨੂੰ ਜਗ੍ਹਾ ਦਿੱਤੀ ਹੈ ਬਹਿਣ ਵਾਸਤੇ ਡਰਾਈਵਰ ਵੀਰਾਂ ਨੇ ਰਲ ਮਿਲ ਕੇ, ਤੇ ਆਉਂਦੇ ਜਾਂਦੇ ਦੀ ਮਦਦ ਵੀ ਕਰਦੇ ਆ। ਤੇ ਖਾਸ ਕਰਕੇ ਜਿੱਦਾਂ ਵੀਰ ਨੇ ਕਿਹਾ ਵੀ ਇੱਥੋਂ ਅੱਧਾ ਕਿਲੋਮੀਟਰ ਦੂਰ ਮੇਰੀ ਦੁਕਾਨ ਹੈ, ਪਰ ਮੈਂ ਰੋਟੀ ਖਾਣ ਇੱਥੇ ਮਾਤਾ ਕੋਲ ਆਇਆ, ਤੇ ਇਸ ਤਰ੍ਹਾਂ ਵੀ ਮਦਦ ਕੀਤੀ ਜਾ ਸਕਦੀ। ਜ਼ਰੂਰੀ ਨਹੀਂ ਵੀ ਆਪਾਂ ਸਿੱਧੇ ਪੈਸੇ ਦੇਣੇ ਆ, ਆ ਕੇ ਇਹਨੂੰ ਇਹਦੇ ਇਹਨਾਂ ਦੇ ਕਾਰੋਬਾਰ 'ਚ ਵਧੇਰਾ ਕਰ ਸਕਦੇ ਹੋ ਵੀ ਮਾਤਾ ਰੋਟੀ ਖਵਾ। ਜਿੱਥੇ ਮਾਤਾ ਸੌ ਦੀ ਰੋਟੀ ਖਵਾਉਂਦੀ, ਮਾਤਾ ਨੂੰ ਦੋ ਸੌ ਦੇ ਕੇ ਜਾਓ, ਪੰਜ ਸੌ ਦੇ ਕੇ ਜਾਓ ਵੀ ਲੈ ਮਾਤਾ ਆਪਣਾ ਕਮਰਾ ਬਣਾ ਲੈ, ਹਨਾ। ਇਹੋ ਜਿਹੀ ਮਦਦ ਜਿਹੜੀ ਆਪਾਂ ਕਰ ਸਕਦੇ ਹਾਂ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੇਖਦੇ ਰਹੋ Surkhab Tv. ਧੰਨਵਾਦ।